ਫਾਈਨੈਂਸਰ ਨੇ ਸਾਨੂੰ ਪਹਿਲੇ ਝੂਠ ਬੋਲ ਕੇ ਗੱਡੀ ਦਿੱਤੀ ਆ। ਉਹਨਾਂ ਨੇ ਇਹ ਗੱਲ ਆਖੀ ਆ ਕਿ ਇਹਨੂੰ ਆਰਸੀ ਦੀ ਲੋੜ ਨਹੀਂ, ਇਹਨੂੰ ਲਾਇਸੈਂਸ ਦੀ ਲੋੜ ਨਹੀਂ, ਤੁਸੀਂ 5000 ਜਮ੍ਹਾਂ ਕਰਾਓ, ਗੱਡੀ ਲੈ ਜਾਓ। ਉਦੋਂ ਅਸੀਂ ਗੁੰਮਰਾਹ ਹੋ ਗਏ, ਸਾਨੂੰ ਸਮਝ ਨਹੀਂ ਲੱਗੀ। ਗਰੀਬ ਬੰਦੇ ਹਰ ਪਾਸੇ ਗਰੀਬ ਨਾਲ ਧੱਕਾ ਹੋ ਰਿਹਾ। ਅਸੀਂ ਤਾਂ ਆਪਣੇ ਹੱਕ ਵਾਸਤੇ, ਆਪਣੇ ਸੱਚ, ਆਪਣੀ ਰੋਜੀ ਰੋਟੀ ਵਾਸਤੇ ਮੀਟਿੰਗ ਕਰ ਰਹੇ ਹਾਂ, ਆਪਣੇ ਭਰਾ ਨਾਲ ਮੀਟਿੰਗ ਕਰ ਰਹੇ ਹਾਂ, ਆਪਣੇ ਪਰਿਵਾਰ ਨਾਲ ਮੀਟਿੰਗ। ਅਸੀਂ ਕੋਈ ਹੁੱਲੜਬਾਜੀ ਥੋੜ੍ਹੇ ਕਰਨਾ। ਬਾਕੀ ਸ਼ਹਿਰਾਂ, ਦਿੱਲੀ ਚਲੇ ਜਾਓ, ਮੁੰਬਈ ਜਾਓ, ਹਰ ਪਾਸੇ ਕੰਟਰੋਲ ਆ ਨਾ, ਲਿਮਟ ਹੈ ਨਾ, ਜਿੰਨੀ ਕੁ ਲੋੜ ਹੈ ਓਨੇ ਕੁ ਚਲਾ ਰਿਹਾ ਹੈ। ਇਹ ਤਾਂ ਅਨਪੜ੍ਹ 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 ਗਵਾਰ ਵਾਲਾ ਕੰਮ ਸ਼ੁਰੂ ਹੋ ਗਿਆ।
ਮਾਮਲਾ ਕਿੱਥੇ ਤੱਕ ਪਹੁੰਚਿਆ? ਕੀ ਗੱਲਬਾਤ ਹੋਈ ਏਸੀਪੀ ਦੇ ਨਾਲ? ਕੀ ਸਮਾਂ ਦਿੱਤਾ ਗਿਆ ਲਾਇਸੈਂਸ ਦਾ, ਆਰਸੀ ਦਾ?
ਮੇਰਾ ਨਾਮ ਰਣਜੀਤ ਸਿੰਘ ਹੈ, ਰਿਕਸ਼ਾ ਚਾਲਕ ਜੀ। ਅੱਜ ਅਸੀਂ ਏਸੀਪੀ ਸਾਹਿਬ ਨੇ ਸਾਨੂੰ ਬੁਲਾਇਆ ਜੀ। ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਕੋਈ ਨਾ, ਅਫਸਰ ਨਾਲ ਗੱਲਬਾਤ ਕਰ ਰਿਹਾ, ਕਰਕੇ ਫਿਰ ਦੱਸਾਂਗਾ। ਉਹਨਾਂ ਨੇ ਫਿਲਹਾਲ ਕਿਹਾ ਜਿਹੜੇ ਆਰਸੀ ਦਾ ਜਿਹੜਾ ਫਾਈਨੈਂਸਰ ਨੇ ਸਾਡੇ ਨਾਲ ਧੱਕਾ ਕਰ ਰਿਹਾ ਜੀ, 15-15 ਹਜ਼ਾਰ ਰੁਪਏ ਲੈ ਕੇ ਆਰਸੀ 3-3 ਸਾਲ ਹੋ ਗਏ, ਹਜੇ ਤੱਕ ਬਣਾ ਕੇ ਨਹੀਂ
ਸਾਡੇ। ਫਾਈਨੈਂਸਰਾਂ ਦੇ ਕੋਲ ਕਿਉਂ ਨਹੀਂ ਜਾਂਦੇ ਹੋ? ਜਿਹੜੇ ਧੱਕਾ ਕਰ ਰਹੇ ਨੇ ਉਹਨਾਂ ਦੇ ਦਰਾਂ ਮੂਹਰੇ ਬੈਠੋ।
ਉਹਨਾਂ ਦੇ ਵੀ ਜਾਵਾਂਗੇ ਜੀ। ਕੱਲ੍ਹ ਸਾਡੀ ਮੀਟਿੰਗ ਆ 5 ਤਰੀਕ ਦਾ, ਪੂਰੇ ਜ਼ਿਲ੍ਹੇ ਦੇ ਮੀਟਿੰਗ ਸੱਦਿਆ ਜੀ ਇਹ ਰਿਕਸ਼ਾ ਚਾਲਕਾਂ ਦਾ।
ਲੇਕਿਨ ਉਹ ਵੀ ਤੁਹਾਡੀ ਰਿਜੈਕਟ ਕਰ ਦਿੱਤੀ ਗਈ ਹੈ, ਤੁਹਾਨੂੰ ਅਪਰੂਵਲ ਦਿੱਤੀ ਨਹੀਂ ਗਈ ਹੈ।
ਜੀ ਜੀ, ਬਿਲਕੁਲ ਬਿਲਕੁਲ। ਪਰ ਅਸੀਂ 5 ਤਰੀਕ ਦਾ ਕੱਲ੍ਹ ਸ਼ੁੱਕਰਵਾਰ ਦਾ ਮੀਟਿੰਗ ਸੱਦੀ ਹੈ ਸਰ, ਪੂਰੇ ਜ਼ਿਲ੍ਹਾ ਦਾ ਇਹ ਰਿਕਸ਼ਾ ਚਾਲਕ ਵੱਲੋਂ। ਕੱਲ੍ਹ ਸਾਰੇ ਇਕੱਠੇ ਹੋ ਕੇ ਸਲਾਹ ਮਸ਼ਵਰਾ ਕਰਾਂਗਾ। ਅੱਗੇ ਪ੍ਰਸ਼ਾਸਨ ਔਰ ਸਰਕਾਰ ਔਰ ਇਹ ਰਿਕਸ਼ਾ ਜੋ ਫਾਈਨੈਂਸਰ ਹੈ, ਉਹ ਸਾਰੇ ਮਿਲ ਕੇ ਸਾਨੂੰ ਲੁੱਟ ਰਿਹਾ ਜੀ ਇਸ ਟਾਈਮ। ਕੋਲ ਰੋਟੀ ਖਾਣ ਨੂੰ ਪੈਸੇ ਨਹੀਂ ਵੀਰੇ, ਵਰਦੀ ਤੇ ਦੂਰ ਦੀ ਗੱਲ ਹੈ। ਇਸ ਟਾਈਮ ਇੰਨਾ ਹਾਲਾਤ ਹੈ, 500 ਰੁਪਏ ਬਣਾਉਣਾ ਮੁਸ਼ਕਲ ਆ। ਗੱਡੀ ਬਹੁਤ ਜ਼ਿਆਦਾ ਹੋ ਗਿਆ ਸ਼ਹਿਰ 'ਚ। ਇਹ ਸਾਰੀ ਗਲਤੀ ਆ। ਦੇਖੋ, ਅਨਲਿਮਿਟਡ ਬਣਾਏ ਸਨ, ਪੁਲਿਸ ਕੋਲੋਂ ਵੀ ਕੰਟਰੋਲ ਨਹੀਂ ਹੋ ਰਿਹਾ ਜੀ। ਸਰਕਾਰ ਸਾਰੀ ਸਰਕਾਰ ਦੀ ਆ।
ਪੁਲਿਸ ਨੂੰ ਆ ਵੀ ਕਰਨਾ ਚਾਹੀਦਾ, ਜਿਸ ਏਰੀਏ 'ਚ ਸਰਕੂਲੇਟ ਹੈ ਉਸ ਏਰੀਏ ਦੇ ਵਿੱਚ ਸਿਰਫ 10 ਤੋਂ 12 ਗੱਡੀਆਂ ਦੇਣੀਆਂ ਚਾਹੀਦੀਆਂ ਨੇ ਇੱਕ ਏਰੀਏ ਨੂੰ, ਕਿ ਉਹਨਾਂ ਰਸ਼ ਵੀ ਨਹੀਂ ਵਧੂਗਾ, ਜਣਾ ਖਣਾ ਗੱਡੀ ਵੀ ਨਹੀਂ ਲਊਗਾ ਤੇ ਜਣਾ ਖਣਾ ਰੂਲ ਰੈਗੂਲੇਸ਼ਨ ਵੀ ਨਹੀਂ ਤੋੜੂਗਾ।
ਬਿਲਕੁਲ, ਬਿਲਕੁਲ। ਅਸੀਂ ਕਹਿੰਦੇ ਆ ਪਤਾ ਕਿ ਜਿੰਨੀ ਕੁ Ludhiana ਸ਼ਹਿਰ 'ਚ ਆਟੋ ਦੀ ਲੋੜ ਹੈ, ਉਨੀ ਕੁ ਆਟੋ ਚਲਾਣ। ਇਹ ਜ਼ਿੰਮੇਵਾਰੀ ਸਰਕਾਰ ਦੇ ਬਣਦੀ ਹੈ, ਪ੍ਰਸ਼ਾਸਨ ਦੀ ਬਣਦੀ ਹੈ, ਫਿਰ ਫਾਈਨੈਂਸਰ ਦੀ। ਇਹ ਸਾਡੀ ਕੋਈ ਕਸੂਰ ਨਹੀਂ।
ਫਾਈਨੈਂਸਰ ਦਾ ਪੈਸਾ ਕਮਾਉਣ ਸੇ ਬੈਠਾ ਯਾਰ।
ਉਹਨਾਂ ਨੂੰ ਰੋਕ ਲੈਣ ਉਹਨਾਂ ਨੂੰ ਯਾਰ। ਬਾਕੀ ਸ਼ਹਿਰਾਂ, ਦਿੱਲੀ ਚਲੇ ਜਾਓ, ਮੁੰਬਈ ਜਾਓ, ਹਰ ਪਾਸੇ ਕੰਟਰੋਲ ਆ ਨਾ, ਲਿਮਟ ਹੈ ਨਾ, ਜਿੰਨੀ ਕੁ ਲੋੜ ਹੈ ਓਨੇ ਕੁ ਚਲਾ ਰਿਹਾ ਹੈ। ਇਹ ਤਾਂ ਅਨਪੜ੍ਹ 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 ਗਵਾਰ ਵਾਲਾ ਕੰਮ ਸ਼ੁਰੂ ਹੋ ਗਿਆ। ਜਿਹਦਾ ਅਨਪੜ੍ਹ ਨਹੀਂ, ਕੋਈ ਵੀ ਕੰਮ ਕਰੀ ਜਾ ਰਿਹਾ ਜਿੱਦਾਂ ਮਰਜ਼ੀ ਤੱਕ। ਉਹ ਮੰਗ ਆਈ ਹੈ ਜ਼ਿਲ੍ਹਾ ਆਟੋ ਇਹ ਰਿਕਸ਼ਾ ਚਾਲਕ ਵੱਲੋਂ ਕਿ ਇੱਕ ਤਾਂ ਆਰਸੀ ਜਿਹੜੀ ਹੈ ਜ਼ਿਲ੍ਹਾ ਲੈਵਲ ਦਾ ਕੋਈ ਬਣਾਇਆ ਜਾਵੇ ਸਸਤੀ, ਫਿਰ ਤਾਂ ਅਸੀਂ ਸਾਰੇ ਬਣਾਵਾਂਗੇ ਟੂ ਜ਼ੈਡ। ਦੂਜੀ ਗੱਲ ਇਹ ਕਿ ਜਿਹੜੀ ਲਾਇਸੈਂਸ ਆ ਉਹ ਜ਼ਿਲ੍ਹਾ ਲੈਵਲ ਤੇ ਬਣਾਇਆ ਜਾਵੇ। ਐਸਪੀ ਦੇਖੋ, ਕੈਂਪ ਲਾਣ ਕੋਈ ਜ਼ਿਲ੍ਹਾ ਲੈਵਲ ਦਾ ਲਾਇਸੈਂਸ ਬਣਾ ਦੇਣ, ਉਹ ਸਾਰੇ ਬਣਾਉਣਗੇ। ਕਿਉਂ ਅਨਪੜ੍ਹ ਬੰਦੇ ਆ, ਇਹਨਾਂ ਕੋਲ ਪੈਸੇ ਨਹੀਂ ਐ ਇੰਨੇ। ਅੱਜ ਸਾਰੇ ਰਿਕਸ਼ਾ ਚਾਲਕ ਬਣਾਉਣ ਨੂੰ ਤਿਆਰ ਆ, ਅਸੀਂ ਬਣਾਵਾਂਗਾ। ਪ੍ਰਸ਼ਾਸਨ ਤੋਂ ਇਹੀ ਮੰਗ ਆ, ਸਾਡਾ ਦੋ ਹੀ ਮੰਗ ਆ। ਕੁਛ ਆਈ ਤਾਂ ਤੁਸੀਂ ਵਰਦੀ ਕਿਹਾ, ਵਰਦੀ ਪਾ ਲਿਆ, ਤੁਸੀਂ ਕਿਹਾ ਪ੍ਰੂਫ ਲਿਖਾਓ, ਪ੍ਰੂਫ ਲਿਖਾ ਲਿਆ, ਤੁਸੀਂ ਜੋ ਕਿਹਾ ਉਹ ਮੰਨਿਆ। 30 ਸਾਲ ਹੋ ਗਿਆ, ਤੁਸੀਂ ਕਿਹਾ ਡੀਜ਼ਲ ਗੱਡੀ ਨਹੀਂ ਚਲਾ, ਨਹੀਂ ਚਲਾਇਆ ਇਹ।
ਜਦੋਂ ਸੁਣੋ ਮੇਰੀ ਗੱਲ, Ludhiana ਹਲਕਾ ਪੂਰਬੀ ਦੇ ਲਾਇਸੈਂਸ ਜਿਹੜੇ ਜਗਰਾਉਂ 'ਚ ਬਣ ਸਕਦੇ, 2 ਨੰਬਰ ਦਾ ਕੰਮ ਹੋ ਸਕਦਾ, ਤੇ ਤੁਹਾਡਾ ਜੈਨੂਇਨ ਕੰਮ ਕਿਉਂ ਨਹੀਂ ਹੋ ਸਕਦਾ?
ਉਹੀ ਤਾਂ ਮੰਗ ਹੈ ਪ੍ਰਸ਼ਾਸਨ ਕੋਲੋਂ ਕਰ ਰਿਹਾ ਜੀ। ਅਸੀਂ ਉਹੀ ਤਾਂ ਪੁੱਛ ਰਹੇ ਸਵਾਲ, ਸਾਡੇ ਨਾਲ ਧੱਕਾ ਕਿਉਂ? ਤੁਸੀਂ ਅਨਪੜ੍ਹ ਬੰਦੇ ਨੂੰ ਕਹਿ ਰਹੇ ਹੋ 5000 ਦਾ ਤੂੰ ਲਾਇਸੈਂਸ ਬਣਾ ਜਾਂ ਡਾਕੂਮੈਂਟ। 70-80% ਇਹ ਰਿਕਸ਼ਾ ਅਨਪੜ੍ਹ ਹੈ ਜੀ ਨਾ, ਆਪ ਜੀ ਨੂੰ ਪਤਾ। ਜੇ ਪੜ੍ਹੇ ਲਿਖੇ ਹੋਏ ਫਿਰ ਸਰਕਾਰੀ ਨੌਕਰੀ ਨਾ ਕਰ ਲੈਣ, ਕੋਈ ਫੈਕਟਰੀ ਨਾ ਖੋਲ੍ਹਣ। ਇਹ ਤਾਂ ਮਜਬੂਰੀ 'ਚ, ਮਜਬੂਰੀ ਦੇ ਕਾਰਨ ਰਿਕਸ਼ਾ ਚਲਾ ਰਹੇ।